ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਪਿਛਲੇ ਕਈ ਸਾਲਾਂ ਤੋਂ ਕੈਨੇਡਾ ਦੇ ਵਿੱਚ ਪੀਆਰ ਲੈਣੀ ਪੰਜਾਬੀ ਭਾਰਤੀ ਸਟੂਡੈਂਟਸ ਦੇ ਲਈ ਕਾਫੀ ਜ਼ਿਆਦਾ ਮੁਸ਼ਕਲ ਹੁੰਦੀ ਜਾ ਰਹੀ ਸੀ। ਸੋ ਇਸੇ ਦੌਰਾਨ ਪੰਜਾਬੀ ਭਾਰਤੀ ਸਟੂਡੈਂਟਸ ਦੇ ਵੱਲੋਂ ਕੈਨੇਡਾ ਵਿੱਚ ਲੰਮੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਬਰੈਂਪਟਨ ਵਿਖੇ ਜਿਹੜੇ ਇੱਕ ਸੌ ਬਿਆਲੀ ਦਿਨਾਂ ਤੱਕ ਧਰਨਾ ਲਗਾਤਾਰ ਪੰਜਾਬੀ ਭਾਰਤੀ ਸਟੂਡੈਂਟਸ ਦੇ ਵੱਲੋਂ ਚਲਾਇਆ ਗਿਆ ਸੀ, ਆਖਰਕਾਰ ਉਸ ਧਰਨੇ ਨੂੰ ਹੁਣ ਚੱਕ ਲਿਆ ਗਿਆ ਹੈ। ਜੀ ਹਾਂ, ਤੁਹਾਨੂੰ ਦੱਸੀਏ ਕਿ ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀ ਭਾਰਤੀ ਸਟੂਡੈਂਟ ਦੇ ਸਟੇਟਸ ਐਕਸਪਾਇਰ ਹੋ ਰਹੇ ਹਨ। ਲਗਭਗ ਸੱਤ ਲੱਖ ਪੰਜਾਬੀ ਭਾਰਤੀ ਸਟੂਡੈਂਟ ਦੇ ਹਾਲ ਹੀ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਵਰਕ ਪਰਮਿਟ ਐਕਸਪਾਇਰ ਹੋਣਗੇ ਤੇ ਇਸ ਤੋਂ ਇਲਾਵਾ ਉਹਨਾਂ ਦੇ ਲਈ ਪੀਆਰ ਲੈਣੀ ਕਾਫੀ ਜ਼ਿਆਦਾ ਕੈਨੇਡਾ ਦੇ ਵਿੱਚ ਮੁਸ਼ਕਲ ਹੋ ਰਹੀ ਸੀ। ਤੇ ਦੂਜੇ ਪਾਸੇ ਹੁਣ ਟਰੂਡੋ ਸਰਕਾਰ ਵੀ ਜਿਹੜੀ ਇਸ ਸਮੇਂ ਆਪਣਾ ਅਸਤੀਫਾ ਦੇ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਬੈਠੇ ਹੋਏ ਪੰਜਾਬੀ ਭਾਰਤੀ ਸਟੂਡੈਂਟਸ ਜਿਨ੍ਹਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ, ਉਹਨਾਂ ਦੇ ਵੱਲੋਂ ਇਹ ਫੈਸਲਾ ਕਰ ਲਿਆ ਗਿਆ ਹੈ ਕਿ ਹੁਣ ਇਹ ਧਰਨਾ ਚੱਕ ਲੈਣਗੇ। ਧਰਨਾ ਚੁੱਕਣ ਵਾਲੇ ਸਟੂਡੈਂਟ ਦੇ ਕੋਲ ਕਿਹਾ ਗਿਆ ਹੈ ਕਿ ਫਿਲਹਾਲ ਇਸ ਸਮੇਂ ਕੈਨੇਡਾ ਦੇ ਵਿੱਚ ਕੋਈ ਵੀ ਸਰਕਾਰ ਨਹੀਂ, ਸੋ ਨਵੀਂ ਸਰਕਾਰ ਆਉਂਦੇ ਸਾਰ ਹੀ ਉਹਨਾਂ ਦੇ ਵੱਲੋਂ ਕੈਨੇਡਾ ਦੀ ਨਵਾਂ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾਵੇਗਾ ਅਤੇ ਪੀਆਰ ਲੈਣ ਦੇ ਲਈ ਜਿਹੜਾ ਲਗਾਤਾਰ ਦਬਾਅ ਬਣਾਉਣ ਤੋਂ ਪਹਿਲਾਂ ਉਹ ਪੀਆਰ ਆਖਰਕਾਰ ਕੈਨੇਡਾ ਦੇ ਵਿੱਚ ਹੋ ਕੇ ਹੀ ਰਹਿਣਗੇ, ਕਿਉਂਕਿ ਪੰਜਾਬੀ ਸਟੂਡੈਂਟ ਦੇ ਦੁਆਰਾ ਕਿਹਾ ਗਿਆ ਹੈ ਕਿ ਉਹ ਵੀਹ ਤੋਂ ਪੱਚੀ ਲੱਖ ਰੁਪਇਆ ਲਾ ਕੇ ਕੈਨੇਡਾ ਦੇ ਵਿੱਚ ਆਏ ਸਨ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੋਵਿਡ ਦੇ ਵਿੱਚ ਕੰਮ ਕੀਤਾ ਗਿਆ ਤੇ ਲਗਾਤਾਰ ਉਹਨਾਂ ਦੇ ਵੱਲੋਂ ਕਾਫੀ ਚੁਣੌਤੀਆਂ ਤੋਂ ਬਾਅਦ ਹੁਣ ਉਹ ਪੀਆਰ ਤੱਕ ਪਹੁੰਚੇ ਹਨ। ਸੋ ਪੀਆਰ ਤੋਂ ਬਿਨਾਂ ਹੁਣ ਉਹ ਕੈਨੇਡਾ ਛੱਡਣ ਵਾਲੇ ਨਹੀਂ ਹਨ ਤੇ ਨਵੀਂ ਸਰਕਾਰ ਦੇ ਉੱਤੇ ਪੂਰਾ ਜ਼ੋਰ ਕੋਸ਼ਿਸ਼ ਕਰਕੇ ਜਿਹੜਾ ਦਬਾਅ ਪਾਉਣਗੇ ਤੇ ਉਹਨਾਂ ਨੂੰ ਕੈਨੇਡਾ ਦੀ ਪੀਆਰ ਜਲਦ ਤੋਂ ਜਲਦ ਮਿਲ ਸਕੇ। ਸੋ ਕੈਨੇਡਾ ਦੇ ਪੀਆਰ ਚਾਹਵਾਨ ਪੰਜਾਬੀ ਭਾਰਤੀ ਸਟੂਡੈਂਟ ਦੇ ਲਈ ਹੁਣ ਨਵੀਂ ਸਰਕਾਰ ਦੇ ਵੱਲੋਂ ਬਣਨ ਦੇ ਉੱਤੇ ਕੁਝ ਵੱਡੇ ਐਲਾਨ ਕੀਤੇ ਜਾ ਸਕਦੇ ਹਨ, ਜਿਸ ਦੇ ਨਾਲ ਉਹਨਾਂ ਨੂੰ ਪੀਆਰ ਮਿਲ ਜਾਵੇ। ਸੋ ਹੁਣ ਪੰਜਾਬੀ ਸਟੂਡੈਂਟ ਦੇ ਵੱਲੋਂ ਬੇਸ਼ੱਕ ਕੈਨੇਡਾ ਦੇ ਵਿੱਚ ਧਰਨਾ ਚੁੱਕ ਲਿਆ ਗਿਆ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਨਵੀਂ ਸਰਕਾਰ ਤੇ ਦਬਾਅ ਪਾ ਕੇ ਉਹ ਪੀਆਰ ਲੈ ਕੇ ਹੀ ਵਾਪਸ ਜਿਹੜੇ ਆਪਣੇ ਦੇਸ਼ਾਂ ਨੂੰ ਜਾਣਗੇ। ਇਹੋ ਜਿਹੀਆਂ ਅਪਡੇਟਸ ਦੇਖਣ ਵਾਸਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।